Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਤਾਂ ਅੱਜ ਅਸੀਂ ਪਰਦਾਫਾਸ਼ ਕਰਨ ਲੱਗੇ ਹਾਂ ਇੱਕ ਕਿ ਜਿਹੜੀ ਚੰਦਭਾਨ ਦੀ ਕਣਕ ਹੈ, ਉਹ ਗੋਨਿਆਣਾ ਦੇ ਵਿੱਚ ਆ ਕੇ ਜਿਹੜੇ ਲੋਕ ਚੰਦਭਾਨ ਦੇ ਲੈ ਕੇ ਜਾ ਰਹੇ ਆ। ਇੱਕ ਪਾਸੇ ਮਾਨ ਸਰਕਾਰ ਆ ਜਿਹੜੀ ਇਮਾਨਦਾਰੀ ਦੇ ਜਿਹੜੇ ਵੱਡੇ ਵੱਡੇ ਫਲੈਕਸ ਬੋਰਡ ਲਾ ਰਹੀ ਹੈ ਔਰ ਦੂਜੇ ਪਾਸੇ ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਕਿ 8 ਕਿਲੋਮੀਟਰ ਚੱਲ ਕੇ ਲੋਕ ਚੰਦਭਾਨ ਤੋਂ ਇੱਥੇ ਆ ਕੇ ਡੀਪੂ ਵਾਲੀ ਜਿਹੜੀ ਕਣਕ ਆ, ਜਿਹੜੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਫ੍ਰੀ ਦੇ ਵਿੱਚ, ਉਹ ਕਣਕ ਆ ਜਿਹੜੀ ਆ ਕੇ 8 ਕਿਲੋਮੀਟਰ ਤੋਂ ਲੋਕ ਲੈ ਕੇ ਜਾਂਦੇ ਨੇ। ਕਿਉਂ ਲੈ ਕੇ ਜਾਂਦੇ ਨੇ, ਅਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਤੇ ਅਸਲ ਕਾਰਨ ਕੀ ਹੈ ਤੇ ਡੀਪੂ ਹੋਲਡਰ ਹੈ ਜਿਹੜਾ ਉਹ ਚੰਦਭਾਨ ਦੇ ਵਿੱਚ ਕਣਕ ਕਿਉਂ ਨਹੀਂ ਵੰਡਣ ਜਾਂਦਾ ਜਾਂ ਇੱਥੇ ਆ ਕੇ ਲੋਕ ਕਿਉਂ ਲੈ ਕੇ ਜਾਂਦੇ ਨੇ, ਜਾਂ ਇਹ ਕਣਕ ਚੋਰੀ ਵੰਡੀ ਜਾਂਦੀ ਆ ਜਾਂ ਇਹ ਕਣਕ ਦੇ ਵਿੱਚ ਕੋਈ ਘਪਲਾ ਹੈਗਾ, ਇਹ ਲੋਕ ਦੱਸਣਗੇ। ਆ ਦੇਖੋ ਕਿ ਲੋਕ ਕਣਕ ਲੈ ਕੇ ਜਾ ਰਹੇ ਆ, ਤਸਵੀਰਾਂ ਦੇ ਵਿੱਚ ਦਿਖਾ ਦਿੰਨੇ ਆ, ਅਸੀਂ ਗੱਲਬਾਤ ਕਰਾਂਗੇ। ਆ ਕਣਕ ਆ ਦੇਖੋ ਮਾਤਾ, ਸਤਿ ਸ਼੍ਰੀ ਅਕਾਲ।
ਜਾਂਦੇ ਆ ਪਰ ਸਾਨੂੰ ਹੁਣ ਕੀ ਪਤਾ। ਹਾਂ।
ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿੱਥੋਂ ਆਏ ਹੋ ਤੁਸੀਂ?
ਚੰਦ।
ਚੰਦਭਾਨ ਤੋਂ ਆਏ ਹੋ। ਮਾਤਾ, ਤੁਸੀਂ ਇਸ ਤੱਕ ਨਾਲ ਤੁਸੀਂ ਸਰਕਾਰਾਂ ਮਾੜੀਆਂ ਨਹੀਂ ਹੈਗੀਆਂ, ਇਹ ਤੁਸੀਂ ਛਿੱਤਰ ਖਾਣ ਦੇ ਲਾਇਕ ਹੋ ਜਿਹੜੇ ਲੋਕ ਬੋਲਦੇ ਨਹੀਂ ਹੈਗੇ। ਅਸੀਂ ਤੁਹਾਡੇ ਲਈ ਆਏ ਹਾਂ ਇੱਥੇ ਬੋਲਣ ਵਾਸਤੇ। 8 ਕਿਲੋਮੀਟਰ ਸਿਰ ਤੇ ਲੈ ਕੇ ਜਾਓਗੇ
ਤੇ ਭਰਾਵਾ ਕੀ ਕਰ ਗਏ ਹੁਣ, ਸਾਨੂੰ ਤਾਂ ਜਿਵੇਂ ਆਖੀ ਜਾਂਦੇ ਆ ਲੋਕਾਂ ਦੇ ਮਗਰ। ਹਾਂ, ਉਹ ਪਰਸੋਂ ਦੇ ਲਈ ਜਾਂਦੀ ਹੈ ਦੁਨੀਆ ਤੇ ਆਪ ਆ ਗਏ।
ਕਿਵੇਂ ਮਾਤਾ?
ਜਿਵੇਂ ਸਾਰਾ ਵਿਹੜਾ ਕੈਂਟਰ ਭਰ ਭਰ ਕੇ ਲੈ ਗਿਆ, ਫਿਰ ਸਾਨੂੰ ਵੀ ਆਉਣਾ ਪਿਆ ਮਗਰ।
ਅੱਛਾ, ਇੱਥੋਂ ਲੈ ਕੇ ਜਾਂਦੇ ਹੋ ਤੁਸੀਂ?
ਤੇ ਹੁਣ ਲਿਜਾਣੀ ਪਊ ਤੇ ਹੁਣ ਝਾਕੀ ਜਾਵਾਂਗੇ।
ਸਾਰੇ ਲੈ ਗਏ ਨੇ ਫਿਰ ਸਾਰਿਆਂ ਦੀ ਰੀਸ।
ਸਰਕਾਰ ਤਾਂ ਕਹਿੰਦੀ ਘਰਾਂ ਦੇ ਵਿੱਚ ਪਹੁੰਚਾਉਂਦੇ ਹਾਂ ਅਸੀਂ।
ਤੇ ਆਹ ਵੇਖ ਲਓ ਫਿਰ ਹਾਲ ਹਾਲ ਵੇਖ।
ਨਹੀਂ, ਤੁਸੀਂ ਵੋਟਾਂ ਪਾਈਆਂ ਸੀ ਝਾੜੂ ਪਾਰਟੀ ਨੂੰ।
ਤੇ ਹੁਣ ਫਿਰ ਆਪਾਂ ਪਾਉਂਦੇ ਨਹੀਂ, ਆਪਾਂ ਕਿਹੜਾ ਭੱਜ ਕੇ ਪਾਵਾਂਗੇ?
ਆਪਾਂ ਨੂੰ ਕਿਹੜਾ ਫਿਰ ਉਹ ਕੀਤਾ ਬਾਈ, ਹੁਣ ਜਿਵੇਂ ਇਹਨਾਂ ਨੇ ਕਿਹਾ ਤਾਂ।
ਕਿੰਨੀ ਕਣਕ ਮਿਲੀ ਹੈ ਤੁਹਾਨੂੰ?
10-10 ਕਿਲੋ ਜੀ ਦੀ ਦੇਈ ਜਾਂਦੇ ਬਈ।
10 ਕਿਲੋ ਜੀ ਦੀ?
ਹਾਂ।
ਤਾਂ ਮਿਲਦੀ ਕਿੰਨੀ ਸੀ ਪਹਿਲਾਂ ਤੁਹਾਨੂੰ ਇੱਕ ਜੀ?
ਪਹਿਲਾਂ ਤਾਂ 30 ਕਿਲੋ ਦਿੰਦੇ ਸੀ ਫਿਰ।
ਹੁਣ 10 ਕਿਲੋ ਦਿੰਦੇ।
30 ਕਿਲੋ ਤੋਂ 15 ਤੇ ਆ ਗਏ।
ਤਾਂ ਪੁੱਛਿਆ ਨਹੀਂ ਤੁਸੀਂ 10 ਕਿਲੋ ਦਿੰਦੇ ਹੋ ਸਾਨੂੰ ਕਣਕ?
ਤੇ ਪੁੱਛਣਾ ਕੀ ਹੈ, ਜਿਵੇਂ ਲੋਕੀ ਲੈ ਜਾਂਦੇ ਉਵੇਂ ਲਈ ਜਾਂਦੇ।
ਹਾਂਜੀ।
ਹਾਂਜੀ, ਇਹ ਗੱਲ ਇਉਂ ਆ ਵੀ ਸਾਨੂੰ ਅੱਜ ਪਤਾ ਲੱਗਿਆ ਵੀ ਜਿਹੜੀ ਕਣਕ ਆ ਚੰਦਭਾਨ ਦੀ, ਇਹ ਕਣਕ
ਆ ਕਣਕ ਦੀਆਂ ਜਿਹੜੇ ਗੱਟੇ ਪਏ ਆ ਦੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ।
ਇਹਨੂੰ ਮਤਲਬ ਇੱਥੇ ਕਿਉਂ ਵੰਡਿਆ ਗਿਆ? ਦੂਜੀ ਵੱਡੀ ਗੱਲ, ਵੱਡਾ ਸਵਾਲ ਇਹ ਆ ਵੀ ਕਹਿ ਕੇ ਚੰਦਭਾਨ ਦੀ।
ਕਿਵੇਂ ਜੀ, ਕੌਣ ਤੁਹਾਡੇ ਪਿੰਡ ਦੇ ਹੋਰ ਵੀ ਲੈ ਕੇ ਗਏ ਆ ਕਣਕ ਇੱਥੋਂ?
ਪਰਸੋਂ ਦੇ ਢੋਈ ਜਾਂਦੀ ਦੁਨੀਆ।
ਪਰਸੋਂ ਦੇ ਲੈ ਕੇ ਜਾ ਰਹੇ ਆ।
ਹਾਂ।
ਤੇ ਕਿਹਾ ਨਹੀਂ ਪਿੰਡ 'ਚ ਵੰਡੋ ਇਹਨਾਂ ਨੂੰ ਕਣਕ?
ਤੇ ਅਸੀਂ ਤਾਂ ਹੁਣ ਉਹ ਇੱਕ ਦੂਜੇ ਦੇ ਇੱਕ ਦੇ ਦੋਂਦੇ ਰੌਲਾ ਪਏ ਤੇ ਕਦੋਂ ਕੋਈ ਮੰਨਦਾ।
ਠੀਕ ਹੈ। ਹਾਂਜੀ ਬਾਈ, ਡਿਪੂ ਹੋਲਡਰ ਕਿੱਥੇ ਆ? ਤੁਸੀਂ ਹੋ ਡਿਪੂ ਹੋਲਡਰ?
ਮੈਂ ਮੰਡੀ ਦਾ ਵੀਰੇ।
ਮੰਡੀ ਦੇ ਹੋ?
ਹਾਂ।
ਤੁਸੀਂ ਕਣਕ ਵੰਡ ਰਹੇ ਹੋ ਇੱਥੇ?
ਹਾਂ, ਮੈਂ।
ਕੀ ਨਾਮ ਹੈ ਤੁਹਾਡਾ? ਤੁਹਾਡੇ ਨਾਮ ਤੇ ਹੈ?
ਹਾਂ, ਮੇਰੇ ਨਾਂ ਤੇ ਹੈ।
ਕੀ ਨਾਮ ਤੇ ਤੁਹਾਡੇ ਕੋਲ?
ਅਸ਼ੋਕ ਕੁਮਾਰ, ਅਸ਼ੋਕ ਕੁਮਾਰ।
ਨਹੀਂ, ਡਿਪੂ ਕਿਸ ਦੇ ਨਾਮ ਤੇ ਹੈ?
ਜੀ, ਅਸ਼ੋਕ ਕੁਮਾਰ ਦੇ ਨਾਂ ਤੇ ਵੀਰੇ।
ਤੁਹਾਡੇ ਨਾਮ ਤੇ ਹੈ?
ਹਾਂਜੀ।
ਤੇ ਇਹਨਾਂ ਨੂੰ ਚੰਦਭਾਨ ਕਿਉਂ ਨਹੀਂ ਕਣਕ ਵੰਡੀ?
ਮੈਂ ਨਹੀਂ ਵੰਡ ਸਕਦਾ ਵੀਰੇ, ਮੇਰਾ ਤਾਂ ਗੋਨਿਆਣੇ ਦਾ ਡਿਪੂ ਆ।
ਤਾਂ ਫਿਰ ਗੋਨਿਆਣੇ ਦਾ ਡਿਪੂ, ਇੱਥੇ ਦੇ ਰਹੇ ਹੋ ਤੁਸੀਂ ਕਣਕ ਚੰਦਭਾਨ ਦੀ?
ਨਹੀਂ, ਮੇਰੇ ਕੋਲ ਤਾਂ ਜਿਹੜਾ ਕੋਈ ਗਾਹਕ ਜਿੱਥੋਂ ਦਾ ਮਰਜ਼ੀ ਆ ਜਾਵੇ ਵੀਰੇ, ਮੈਂ ਉਹਨੂੰ ਮੋੜ ਨਹੀਂ ਸਕਦਾ ਗਾ। ਜਿੱਥੋਂ ਦਾ ਮਰਜ਼ੀ ਆ ਜਾਏ, ਪੰਜਾਬ ਦਾ ਜਿੱਥੋਂ ਦਾ ਮਰਜ਼ੀ ਹੋਵੇ, ਮੈਂ ਉਹਨੂੰ ਗਾਹਕ ਨੂੰ ਨਹੀਂ ਮੋੜ ਸਕਦਾ ਗਾ।
ਨਹੀਂ, ਤੁਸੀਂ ਕਣਕ ਮਤਲਬ ਕਿ ਇੱਥੋਂ ਵੰਡ ਰਹੇ ਹੋ?
ਆਪਦੀ ਮੰਡੀ ਦੀ ਵੰਡ ਰਹੇ ਵੀਰੇ।
ਆਪਦੀ ਮੰਡੀ ਦੀ ਕਣਕ ਵੰਡ ਰਹੇ ਹੋ?
ਹਾਂ।
ਚੰਦਭਾਨ ਵਾਲੇ?
ਚੰਦਭਾਨ ਗਾਹਕ ਤਾਂ ਜਿੱਥੋਂ ਦਾ ਮਰਜ਼ੀ ਆ ਜਾਏ ਵੀਰੇ, ਡਿਪੂ ਹੋਲਡਰ ਗਾਹਕ ਨੂੰ ਨਹੀਂ ਮੋੜ ਸਕਦਾ ਗਾ। ਓਨਲੀ ਪੰਜਾਬ, ਜਿੱਥੋਂ ਦਾ ਪੰਜਾਬ ਦਾ ਜਿੱਥੋਂ ਦਾ ਮਰਜ਼ੀ ਆ ਜਾਏ, ਅਸੀਂ ਗਾਹਕ ਨਹੀਂ ਮੋੜ ਸਕਦੇ।
ਅਸੀਂ ਵੀ ਤੁਹਾਡੇ, ਮੰਨ ਲਾ ਜੇ ਅਸੀਂ ਕਣਕ ਲੈਣੀ
ਇੱਕ ਮਿੰਟ ਵੀ, ਹਾਂ ਲੈ ਸਕਦੇ, ਪੰਜਾਬ ਦਾ ਤੋਂ ਆਧਾਰ ਕਾਰਡ ਦਿਖਾਓ ਦੇ ਦਾਂਗੇ।
ਜੀ।
ਕਿੰਨੀ ਕਣਕ ਦਿੰਦੇ ਹੋ?
ਪੰਜਾਬ 10 ਕਿਲੋ ਜੀ ਮਗਰ।
10 ਕਿਲੋ ਇੱਕ ਜੀ ਦੀ ਦਿੰਦੇ ਹੋ?
ਜੀ ਦੀ ਦਿੰਨੇ।
ਠੀਕ ਹੈ।
2 ਮਹੀਨਿਆਂ ਦੀ ਕਣਕ ਇਸ਼ੂ ਹੋਈ ਵੀ ਆ।
ਹੂੰ।
ਆਲ ਪੰਜਾਬ ਇੱਕ ਰਾਸ਼ਨ ਕਾਰਡ ਇੱਕ ਦੇਸ਼ ਆ।
ਹੂੰ।
ਡਿਪੋ ਹੋਲਡਰ ਜਿਹੜਾ ਉਹਨੂੰ ਕਣਕ ਦੇਣੀ ਪਊਗੀ।
ਨਹੀਂ ਜੀ, ਜਿਹੜੇ ਬਾਕੀ ਦੇ ਡਿਪੂ ਆ ਉਹਨਾਂ ਦੀ ਕਣਕ ਆਊਗੀ ਕਿ ਹਜੇ ਆ ਰਹੀ ਆ?
ਦੇਖੋ, ਆਪਾਂ ਨਹੀਂ ਕਹਿ ਸਕਦੇ। ਸਾਡੇ ਕੋਲੇ ਕਣਕ ਆਈ ਵੀ ਹੈ ਸਾਡੀ, ਅਸੀਂ ਵੰਡੀ ਜਾਂਦੇ ਹਾਂ।
ਪਰ ਇਹਨਾਂ ਨੇ ਤਾਂ ਸਾਨੂੰ ਇਹ ਦੱਸਿਆ ਕਿ ਵੋਟਾਂ ਵਾਲੀ ਕਹਿੰਦੇ ਵੰਡੀ ਪਈ ਹੈ ਕਣਕ।
ਨਹੀਂ ਆਪਣੇ ਪੂਰੇ
ਨਹੀਂ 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 ਨਹੀਂ, ਇਸੇ ਮੇਰੇ ਅਸ਼ੋਕ ਕੁਮਾਰ ਡਿਪੂ ਹੋਲਡਰ ਮੇਰਾ ਨਾਂ ਹੈ। ਮੇਰੇ ਕੋਲ ਜਿਹੜਾ ਗਾਹਕ ਆਊਗਾ, ਮੈਂ ਉਹਨੂੰ ਕਣਕ ਦਊਂਗਾ।
ਹਾਂ, ਲਾਇਸੈਂਸ।
ਲਾਇਸੈਂਸ ਹੁੰਦਾ, ਲਾਇਸੈਂਸ ਉੱਥੇ ਹੀ ਹੁੰਦੇ ਆ।
ਹੂੰ।
ਸਾਡੇ ਕੋਲ ਤਾਂ ਜਿਹੜਾ ਗਾਹਕ ਪੰਜਾਬ ਦਾ ਜਿੱਥੋਂ ਮਰਜ਼ੀ ਆ ਗਿਆ, ਪਿੰਡ ਦਾ ਆ ਜੇ, ਸ਼ਹਿਰ ਦਾ ਆ ਜੇ, ਸਾਨੂੰ ਕਣਕ ਦੇਣੀ ਪਊ, ਚਾਹੇ ਕਿੱਥੋਂ ਦਾ ਵੀ ਹੋਵੇ, ਅਸੀਂ
ਹੂੰ। ਠੀਕ ਹੈ।
ਨਹੀਂ
ਪੁੱਛ ਨਹੀਂ ਸਕਦੇ।
ਪਰ ਇਹਨਾਂ ਕੀ ਕਹਿਣਾ ਚਾਹੋਗੇ ਤੁਸੀਂ ਡਿਪੂ ਹੋਲਡਰ ਨੂੰ?
ਦੀਪੂ ਅਸੀਂ ਕਹਿ ਸਕਦੇ ਵੀ ਸਾਡੇ ਘਰ 'ਚ ਕਣਕ ਪਿੰਡ 'ਚ ਸਾਨੂੰ ਮਿਲਣੀ ਚਾਹੀਦੀ ਹੈ।
ਤੁਹਾਡੇ ਪਿੰਡ 'ਚ ਮਿਲਣੀ ਚਾਹੀਦੀ ਹੈ।
ਹਾਂ, ਪਿੰਡ 'ਚ ਮਿਲਣੀ ਚਾਹੀਦੀ।
ਪਰ ਐਨੀ ਵਾਟ ਜਾ ਕੇ ਤੁਸੀਂ ਇੱਥੇ ਆ ਕੇ ਕਣਕ ਲੈ ਕੇ ਜਾਂਦੇ ਹੋ ਤਾਂ ਬਹੁਤ ਬਹੁਤ ਪਰੇਸ਼ਾਨ ਹੁੰਦੇ ਹੋ।
ਹਾਂ, ਬਹੁਤ ਪਰੇਸ਼ਾਨ ਹੋਵਾਂਗੇ ਅਸੀਂ, ਬਹੁਤ ਪਰੇਸ਼ਾਨ ਹੋਵਾਂਗੇ ਬੇਟਾ।
ਹਾਂਜੀ, ਮੈਂ ਤਾਂ ਬਹੁਤ ਪਰੇਸ਼ਾਨ ਹੁੰਦੇ ਹੋ ਤੁਸੀਂ ਇੱਥੇ ਕਣਕ ਲੈਣ ਆਉਂਦੇ।
ਹਾਂ ਬਾਈ, ਹਾਂ, ਆ ਗਏ।
ਜਿਹੜਾ ਬਿੱਟੂ ਦਾ ਮੁੰਡਾ ਇੱਥੇ ਕਣਕ ਵੰਡ ਰਿਹਾ ਸੀ, ਡਿਪੂ ਹੋਲਡਰ ਦੇ ਇੱਥੇ ਕਣਕ ਵੰਡ ਰਿਹਾ ਸੀ, ਤਾਂ ਤੁਸੀਂ ਇੱਥੇ ਦਿਹਾੜੀ ਛੱਡ ਕੇ ਆਉਂਦੇ ਹੋ, ਫਿਰ ਕਿਰਾਏ ਤੇ ਲੈ ਕੇ ਜਾਂਦੇ ਹੋ।
ਇਹ ਕਣਕ ਲੈ ਕੇ ਕਾਹਦੇ ਤੇ ਜਾਓਗੇ?
ਇੱਕ ਇਹ ਕਿੰਨੇ ਜੀ ਦੀ ਕਣਕ ਦਿੱਤੀ ਹੈ ਤੁਹਾਨੂੰ?
10 ਕਿਲੋ ਦਿੱਤੀ ਹੈ ਬੇਟਾ।
ਹੁਣ ਕਾਹਦੇ ਤੇ ਲੈ ਕੇ ਜਾਓਗੇ?
ਹੁਣ ਫਿਰ ਵੇਖੋ ਕੀ ਕੁਛ ਕਰਾ ਕੇ ਕਰੂ ਕੇ ਲੈ ਕੇ ਜਾਵਾਂਗੇ। ਟੈਂਪੂ ਤਾਂ ਲੰਘ ਗਿਆ ਆਪਣੇ ਪਿੰਡ ਵਾਲੇ ਤੇ।
ਜਿਹੜੀ ਤੁਹਾਡੀ ਕਣਕ ਲੈਣ ਵਾਸਤੇ ਰੇਹੜੀ ਆ ਰਹੀ ਸੀ ਇੱਕ ਗਰੀਬ ਬੰਦੇ ਦੀ, ਉਹ ਰੇਹੜੀ ਵੀ ਟੁੱਟ ਚੁੱਕੀ ਆ ਰਸਤੇ ਦੇ ਵਿੱਚ।
ਹੂੰ।
ਜਿਹੜੀ ਤੁਹਾਡੀ ਕਣਕ ਲੈਣ ਆ ਰਹੀ ਸੀ ਉਹ ਰੇਹੜੀ ਵੀ ਟੁੱਟ ਗਈ।
ਦੇਖੋ, 10 ਕਿਲੋ ਕਣਕ ਮਿਲੀ ਹੈ ਤੇ ਗਰੀਬ ਲੋਕ 10 ਕਿਲੋ ਕਣਕ ਦੇ ਲਈ 8 ਕਿਲੋਮੀਟਰ ਚੱਲ ਕੇ ਆਏ ਆ। ਇਹ ਕੰਮ ਹੈ ਮਾਨ ਸਰਕਾਰ ਦੀ ਤੇ ਮਾਨ ਸਰਕਾਰ ਦੀ ਜਿਹੜੀ ਇਮਾਨਦਾਰੀ ਹੈ, ਇਹਦਾ ਸ਼ੀਸ਼ਾ ਸਾਹਮਣੇ ਆ ਰਿਹਾ ਕਿ ਕਿਵੇਂ ਡਿਪੂ ਹੋਲਡਰ ਹੈ ਜਿਹੜੀਆਂ ਧੱਜੀਆਂ ਤੇ ਮਨਮਰਜ਼ੀ ਕਰਦੇ ਨੇ ਆਪਣੀ। ਇਹ ਹੈ ਮਾਨ ਸਰਕਾਰ ਦਾ ਸ਼ੀਸ਼ਾ ਅਸੀਂ ਦਿਖਾਇਆ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ।
ਉਹ ਸਟਾਕ ਪਿਆ ਨਹੀਂ।
ਆਹ ਦੇਖੋ, ਆਹ ਸਾਹਮਣੇ ਕਣਕ ਹੈ ਜਿਹੜੀ ਇਹਨਾਂ ਲੋਕਾਂ ਨੂੰ ਮਿਲੀ ਹੋਈ ਹੈ, ਤਾਂ ਉਹ ਵੀ ਅਸੀਂ ਤਸਵੀਰਾਂ ਦੇ ਵਿੱਚ ਦਿਖਾਇਆ।